ਖੇਤੀਬਾੜੀ ਤੇ ਖੇਤੀਬਾੜੀ ਦੇ ਸਹਾਇਕ ਕਿੱਤਿਆਂ ਨਾਲ ਜੁੜੇ ਕਿਸਾਨ ਸਾਥੀਓ, ਸਤਿ ਸ੍ਰੀ ਅਕਾਲ। ਸਾਉਣੀ ਦੀਆਂ ਫਸਲਾਂ ਵਿੱਚ ਝੋਨਾ ਇੱਕ ਪ੍ਰਮੁੱਖ ਫਸਲ ਹੈ ਤੇ ਝੋਨੇ ਦੀਆਂ ਕਿਸਮਾਂ ਵਿੱਚ ਪੀ ਆਰ ਇੱਕ ਸੌ ਛੱਬੀ ਕਿਸਾਨਾਂ ਦੀ ਪਸੰਦੀਦਾ ਵੈਰਾਈਟੀ ਹੈ, ਜੋ ਕਿ ਕਿਸਾਨਾਂ ਵੱਲੋਂ ਵੱਡੀ ਪੱਧਰ ਤੇ ਬੀਜੀ ਜਾਂਦੀ ਹੈ। ਇਹ ਕਿਸਮ ਐਗਰੀਕਲਚਰ ਯੂਨੀਵਰਸਿਟੀ ਲੁਧਿਆਣਾ ਵੱਲੋਂ ਵਿਕਸਿਤ ਕੀਤੀ ਗਈ ਹੈ। ਪੀ ਆਰ ਇੱਕ ਸੌ ਛੱਬੀ ਕਿਸਮ ਘੱਟ ਸਮੇਂ ਵਿੱਚ ਤੀਹ ਤੋਂ ਪੈਂਤੀ ਕੁਇੰਟਲ ਝਾੜ ਆਸਾਨੀ ਨਾਲ ਦੇ ਦਿੰਦੀ ਹੈ। ਚੰਗਾ ਝਾੜ ਲੈਣ ਲਈ ਸਾਥੀਓ, ਚਾਰ ਪੰਜ ਗੱਲਾਂ ਦਾ ਧਿਆਨ ਜ਼ਰੂਰ ਰੱਖੋ। ਪਹਿਲਾ ਤਾਂ ਇਹ ਕਿ ਪਨੀਰੀ ਨੂੰ ਬਾਈ ਤੋਂ ਤੀਹ ਦਿਨਾਂ ਦੇ ਅੰਦਰ ਆਪਾਂ ਪੱਟ ਕੇ ਖੇਤ ਵਿੱਚ ਲਗਾ ਦਈਏ। ਉਸ ਤੋਂ ਜੇ ਆਪਾਂ ਲੇਟ ਕਰਾਂਗੇ ਤਾਂ ਝੋਨੇ ਦੇ ਝਾੜ ਘਟਣ ਦਾ ਖਦਸ਼ਾ ਬਣਿਆ ਰਹਿੰਦਾ ਹੈ। ਦੂਸਰਾ, ਝੋਨੇ ਦੀ ਲਵਾਈ ਲੇਬਰ ਤੋਂ ਸੰਘਣੀ ਕਰਵਾਈ ਜਾਵੇ। ਤੀਸਰਾ, ਯੂਰੀਆ ਖਾਦ ਵੀ ਆਪਾਂ ਪੱਚੀ ਛੱਬੀ ਦਿਨਾਂ ਤੱਕ ਪੂਰੀ ਕਰ ਦਈਏ। ਜੇਕਰ ਆਪਾਂ ਯੂਰੀਆ ਖਾਦ ਲੇਟ ਲਿਜਾਂਦੇ ਹਾਂ ਤਾਂ ਸਾਥੀਓ, ਗੋਭ ਦੀ ਸੁੰਡੀ ਤੇ ਹੋਰ ਬਿਮਾਰੀਆਂ ਦਾ ਖਦਸ਼ਾ ਰਹਿੰਦਾ ਹੈ। ਤੇ ਇੱਕ ਸਾਥੀਓ, ਇਸ ਵਾਰ ਮਾਹਿਰਾਂ ਨੇ ਪੰਦਰਾਂ ਜੁਲਾਈ ਤੱਕ ਪੀ ਆਰ ਇੱਕ ਸੌ ਛੱਬੀ ਦੀ ਲਵਾਈ ਕੰਪਲੀਟ ਕਰਨ ਦਾ ਸੁਝਾਅ ਦਿੱਤਾ ਹੈ, ਕਿਉਂਕਿ ਉਸ ਤੋਂ ਬਾਅਦ ਝੋਨੇ ਵਿੱਚ ਮੋਚਰ ਰਹਿੰਦਾ ਹੈ। ਪਰ ਮੱਕੀ ਵਾਲੇ ਬੀਜਣ ਵਾਲੇ ਕਿਸਾਨ ਲਵਾਈ ਦੇ ਵਿੱਚ ਲੇਟ ਹੋ ਜਾਂਦੇ ਹਨ। ਇਸ ਕਿਸਮ ਦਾ ਝਾੜ ਵੀਹ ਜੁਲਾਈ ਤੋਂ ਬਾਅਦ ਵੀ ਚੰਗਾ ਹੋ ਜਾਂਦਾ ਹੈ, ਪਰ ਉਹੀ ਗੱਲ ਫਿਰ ਮੋਚਰ ਦੀ ਸਮੱਸਿਆ ਰਹਿੰਦੀ ਹੈ। ਇਸ ਲਈ ਸਾਥੀਓ, ਆਪਾਂ ਇਹਦੀ ਲਵਾਈ ਵੀ ਸਮੇਂ ਸਿਰ ਕੰਪਲੀਟ ਕਰ ਲਈਏ। ਤੇ ਸਾਥੀਓ, ਮੈਂ ਕਾਮਨਾ ਕਰਦਾ ਹਾਂ ਕਿ ਆਪਣਾ ਸਾਰਿਆਂ ਦਾ ਝੋਨੇ ਦਾ ਝਾੜ ਚੰਗਾ ਹੋਵੇ। ਤੇ ਸਾਥੀਓ, ਵੀਡੀਓ ਨੂੰ ਲਾਈਕ ਕਰੋ। ਧੰਨਵਾਦ।